ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲੈ ਕੇ ਜਾਊਂ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ। ਮੈਂ ਪੰਜਾਬ ਦਾ ਪਹਿਲਾ ਐਮਐਲਏ ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ। ਉਸ ਤੋਂ ਬਾਅਦ ਸੱਤ ਮੰਤਰੀ ਲੈ ਕੇ ਮੈਂ ਗਿਆ। ਤੁਹਾਡੀ ਕਿਸੇ ਗੱਲ ਕਹੀ ਤੋਂ ਭੱਜਾਂ, ਮੈਨੂੰ ਇਹ ਦੱਸੋ।
ਤੇ ਸਰਕਾਰ ਨੂੰ ਪੁੱਛਣਾ ਨਹੀਂ ਰੌਲਾ ਕਿਉਂ ਉਠਾਇਆ ਤੇ ਆਪਣਾ ਰਹਿੰਦੀਆਂ ਮੰਗਾਂ ਤੇ ਸਾਰਾ ਮਸਲਾ।
ਉਹ ਸਰਕਾਰ ਨੂੰ ਵੀ ਪੁੱਛਾਂਗੇ ਸਾਨੂੰ। ਦੇਖੋ, ਗੱਲ ਪਤਾ, ਇੱਕ ਮੇਰੀ ਬੇਨਤੀ ਸੁਣੋ, ਉਹ ਮੇਰੀ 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 ਸੁਣ ਕਾਲੇ ਬੇਨਤੀ ਸੁਣੋ। ਮੈਂ ਪੰਜਾਬ ਦਾ ਪਹਿਲਾ ਐਮਐਲਏ ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ, ਉਹਦੇ ਬਾਬਾ ਸ਼ਿੰਦਾ ਵੀ। ਉਹ ਤੋਂ ਬਾਅਦ ਸੱਤ ਮੰਤਰੀ ਲੈ ਕੇ ਮੈਂ ਗਿਆ। ਮੈਂ ਇਕੱਲਾ ਐਮਐਲਏ ਸੀ, ਮੇਰੇ ਨਾਲ ਸਾਰੇ ਸੱਤ ਮੰਤਰੀ ਸੀ। ਪੰਜਾਬ ਪ੍ਰਧਾਨ ਵੀ ਸੀ, ਖੇਤੀ ਮੰਤਰੀ ਵੀ ਸੀ, ਅਮਨ ਦੂਜਾ ਧਾਲੀਵਾਲ ਵੀ ਸੀ, ਸਾਰੇ ਸੀ। ਸੱਤ ਮੰਤਰੀਆਂ ਸਮੇਤ ਉਹਦੇ ਵੀ ਡੱਲੇਵਾਲ ਸਾਹਿਬ ਨਿਭਾ ਕੇ ਮੀਟਿੰਗ ਜਿਹੜੀ ਸੀ, ਜਿਹੜੀ ਹੁਣ ਵੀ ਮੇਰੀ ਦੱਸੋ ਯਾਰ, ਜਿੱਥੇ ਮੈਂ ਮੈਂ ਹਰ ਗੱਲ ਲਈ ਤਿਆਰ ਆ, ਮੇਰੀ ਜਿੱਥੇ ਇੱਕ ਪ੍ਰਧਾਨ ਜੀ, ਇੱਕ ਦੇਖੋ, ਜਿਹੜੀ ਗੱਲ ਜਿਹੜੀ ਗੱਲ ਜਿਹੜੀ ਗੱਲ ਵੱਡੇ ਲੀਡਰਾਂ ਦੇ ਦਰਮਿਆਨ ਹੋਈ ਆ ਜਾਂ ਮੁੱਖ ਮੰਤਰੀ ਦਾ, ਜਿੱਥੇ ਮੇਰੀ ਲਾਓ ਡਿਊਟੀ, ਮੈਂ ਕਦੋਂ ਤੁਹਾਡੇ ਤੋਂ ਭੱਜਦਾ?
ਨਹੀਂ, ਇੱਕ ਮਿੰਟ ਜੀ, ਨਹੀਂ, ਇੱਕ ਮਿੰਟ, ਨਹੀਂ, ਇੱਕ ਮਿੰਟ ਮੇਰੀ ਸੁਣੋ। ਨਹੀਂ ਨਹੀਂ ਤੁਸੀਂ
ਕੋਈ ਅਸੀਂ ਪਹਿਲਾਂ
ਜੇ ਜਿਹੜਾ ਕੰਮ ਹੈ
ਨਹੀਂ, ਇੱਕ ਮਿੰਟ,
ਅਸੀਂ ਪਹਿਲਾਂ ਨਹੀਂ ਭੱਜੇ
ਉਹ ਯਾਰ ਦੇਖੋ, ਨਾ ਅਸੀਂ
ਨਹੀਂ ਨਹੀਂ, ਇੱਕ ਮਿੰਟ, ਤੁਸੀਂ
ਖਨੌਰੀ ਜਾਣ ਵਾਸਤੇ ਜਦੋਂ
ਕੱਲ ਭੱਜੇ ਆ, ਨਾ ਅਸੀਂ ਅੱਜ ਭੱਜਣਾ।
ਨਹੀਂ, ਤੁਸੀਂ ਧਰਨਿਆਂ ਤੋਂ ਨਿਕਲੀ ਪਾਰਟੀ ਹੈ, ਤੁਸੀਂ ਆਪ ਬੈਠੇ ਹੁੰਦੇ ਸੀ,
ਹਾਂਜੀ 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 ਹਾਂਜੀ
ਨਹੀਂ, ਅਸੀਂ ਖਨੌਰੀ ਵੀ ਗਏ ਆ ਜੀ।
ਬੈਠੇ ਸੀ। ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋ ਵੀ ਦੂਜੀਆਂ ਸਰਕਾਰਾਂ ਨੇ ਜਿਹੜਾ ਨਹੀਂ ਕੰਮ ਕੀਤਾ, ਜਿਹੜਾ ਤੁਸੀਂ ਕੀਤਾ, ਟਰਾਲੀ ਚੋਰੀਆਂ ਸਾਡੀਆਂ ਤੁਸੀਂ ਕੀਤੀਆਂ, ਚਾਹ ਪੱਤੀ
ਉਹਨੇ ਕੋਈ ਗੱਲ ਨਹੀਂ। ਫਿਰ ਆ ਇਹ ਦੇਖ, ਤੂੰ ਸਾਡਾ ਭਰਾ, ਆਹ ਗੱਲ ਨਾ ਕਹਿ।
ਨਹੀਂ ਨਹੀਂ ਇੱਕ ਮਿੰਟ, ਹੋਈਆਂ ਦਾ ਕਾਰਵਾਈ
ਨਾ ਹੋਈਆਂ ਇਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜਦਾ ਫਰੀਦ, ਇੱਕ ਮਿੰਟ ਕਾਲੇ, ਗੱਲ ਸੁਣ।
ਹਾਂ
ਮੈਂ ਫਿਲਹਾਲ ਕੇ ਫਰੀਦਕੋਟ ਦਾ ਐਮਐਲਏ ਆ।
ਹੌਸਲੇ ਨਹੀਂ ਕਰਦੇ।
ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲੈ ਕੇ ਜਾਊਂਗਾ।
ਨਹੀਂ ਨਹੀਂ ਉਹ ਤੁਸੀਂ ਉਹ ਉਹਨਾਂ ਤੇ ਕੀ
ਤੁਸੀਂ ਲਿਸਟ ਬਣਾ ਕੇ ਦੇ ਦਿਓ, ਲਿਸਟ ਬਣਾ ਕੇ ਦਿਓ ਜੀ।
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਮੈਂ ਲਿਖ ਦਊਂ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ।
ਵੀਡੀਓ ਆਈਆਂ, ਨਹੀਂ ਨਹੀਂ ਵੀਡੀਓ ਆਈਆਂ, ਤੁਸੀਂ ਤੇ ਕਾਰਵਾਈ ਤਾਂ ਕਰਾ ਦਿਓ।
ਤੁਸੀਂ ਤੁਸੀਂ ਦੇਖੋ, ਤੁਸੀਂ ਸਾਰੇ ਭਰਾ ਹੋ, ਤੁਸੀਂ ਮੇਰੀ ਡਿਊਟੀ ਲਾਓ ਕਿੱਥੇ ਲਾਉਣੀ ਆ।
ਸਰਕਾਰ ਆਪਣੀ ਸਰਕਾਰ ਤੇ ਕਾਰਵਾਈ ਤਾਂ ਕਰਾ ਦਿਓ।
ਮੈਂ ਤੁਹਾਡੇ ਮੈਂ ਇੱਕ ਮਿੰਟ ਕਾਲੇ, ਮੈਂ ਤੁਹਾਡੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਮੇਰੀ ਲਾਓ ਡਿਊਟੀ ਕਿੱਥੇ ਲਾਉਣੀ, ਮੇਰੇ ਮੈਨੂੰ ਡੱਲੇਵਾਲ ਸਾਹਿਬ ਕੋਲੇ ਪਾਓ।
ਇਹ
ਡੱਲੇਵਾਲ ਸਾਹਿਬ ਮੈਨੂੰ ਕਹਿਣ ਵੀ ਆਹ ਕੰਮ ਕਰਨਾ ਭਾਈ ਤੂੰ, ਮੁੱਖ ਮੰਤਰੀ ਸਾਹਿਬ ਕੋਲੇ ਗੱਲ ਕਰਨ ਦੀ ਲੋੜ ਹੈ, ਮੁੱਖ ਮੰਤਰੀ ਸਾਹਿਬ ਕੋਲੇ ਲੈ ਕੇ ਜਾਊਂਗਾ।
ਰੌਲਾ ਤਾਂ ਪਤਾ ਕੀ ਹੈ ਜੀ, ਉਹੀ ਗੱਲ ਆ ਵੀ ਤੁਸੀਂ ਉੱਥੇ ਸਾਰੇ ਐਮਐਲਏ ਕਹੋ ਵੀ ਉਹਦੇ ਉੱਤੇ ਬਣਦੀ ਕਾਰਵਾਈ ਕਰੋ। ਉਹ ਤਾਂ ਵੀਡੀਓ ਆਈਆਂ ਹੋਈਆਂ ਨਾ, ਉਹ ਤਾਂ ਵੀਡੀਓ ਆਈਆਂ ਹੋਈਆਂ
ਉਹ ਯਾਰ ਸਭ ਕੁਝ ਕਰਾਵਾਂਗੇ ਸਭ। ਅੱਗੇ ਵੀ ਕਿਹੜਾ ਆਪਾਂ ਮਿਲਦੇ ਨਹੀਂ ਸੀ।
ਤਾਂ ਮਿਲਦੇ ਮਿਲਦੇ ਸੀਗੇ, ਕਰੇ ਇਹ ਜਿਹੇ ਬੰਦਾ ਨਹੀਂ ਮਿਲਿਆ ਅੱਜ ਵੀ ਤੁਹਾਨੂੰ।
ਮੈਂ ਤਾਂ ਆਪ ਆਪ ਚੇਅਰਮੈਨ ਦੇ ਰਾਹੀਂ ਸੁਨੇਹਾ ਭੇਜਿਆ ਡੱਲੇਵਾਲ ਸਾਹਿਬ ਨੂੰ, ਡੱਲੇਵਾਲ ਸਾਹਿਬ ਸਾਨੂੰ ਹੁਕਮ ਕਰੋ, ਮੈਨੂੰ ਦੱਸੋ ਮੈਂ ਕਿੱਥੇ ਆਵਾਂ। ਮੈਂ ਤਾਂ ਘਰੇ ਜਾਣ ਨੂੰ ਵੀ ਤਿਆਰ ਹਾਂ, ਮੈਨੂੰ ਹੁਣ ਟਾਈਮ ਲੈ ਦੂੰ, ਹੁਣ ਜਾਊਂਗਾ। ਮੈਂ ਕਿਸੇ ਗੱਲ ਤੋਂ ਭੱਜਦਾ ਨਹੀਂ, ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਆ।
ਸਰਕਾਰ ਵਾਲੇ ਕੰਮ ਹੀ ਕਰੋ ਨਾ ਤੁਸੀਂ, ਉਹਨਾਂ ਤੇ ਕਾਰਵਾਈ ਕਰਾਓ ਵੀ ਦੱਸੋ ਟਰਾਲੀਆਂ, ਉਹ ਵੀਡੀਓ ਆਈ ਜਾਂਦੀ ਹੈ, ਜਿਹੜੀਆਂ ਗੱਲਾਂ ਕਰਨ ਵਾਲੀਆਂ ਆਪਾਂ ਚਲੋ ਬਾਅਦ ਚ ਗੱਲਾਂ ਦਾ।
ਹਾਂਜੀ, ਦੇਖੋ ਦੇਖੋ ਆਪਣੇ ਇਲਾਕੇ 'ਚ ਜਿੰਨਾ ਸਮਾਨ ਗੁੰਮ ਹੋਇਆ, ਮੈਨੂੰ ਉਹਦੀ ਲਿਸਟ ਬਣਾ ਕੇ ਦਿਓ।
ਨਹੀਂ ਇਹ ਰੌਲਾ ਤਾਂ ਲਿਸਟ ਸਾਰੇ ਪੰਜਾਬ ਦੀ ਬਣਾਈ ਹੈ, ਸਾਨੂੰ ਤਾਂ ਪੰਜਾਬ ਦੇ ਪੰਜਾਬ ਨੂੰ ਲਗਾਏ ਸੀ ਤਾਂ ਪੰਜਾਬ ਨੂੰ ਉਹ ਗਿਆ ਵੇ, ਸਾਰਾ ਗਿਆ ਵੇ,
ਚਲੋ ਉਹ ਵੀ ਦੇ ਦਿਓ ਯਾਰ, ਉਹ ਵੀ ਦੇ ਦਿਓ, ਮੈਂ ਉੱਥੇ ਜਾ ਕੇ ਪਤਾ। ਉਹ ਯਾਰ ਜੀ ਦੇਖ, ਕਾਲੇ ਆਉ ਨਹੀਂ ਹੁੰਦਾ, ਮੂੰਹ ਜ਼ਬਾਨੀ ਗੱਲ ਨਹੀਂ, ਤੂੰ ਭਰਾ ਸਾਡਾ। ਜਿਹੜੀ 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 ਤੁਸੀਂ ਉਹ ਲਿਸਟ ਦਿੱਤੀ ਹੈ, ਮੈਨੂੰ ਲਿਸਟ ਦਿਓ, ਮੈਂ ਮੌਕੇ ਤੇ ਜਾ ਕੇ ਉੱਥੇ ਪਤਾ ਕਰ।
ਨਕਸ਼ਾ ਬਣ ਕੇ ਗਿਆ ਵੇ, ਨਕਸ਼ਾ ਨਕਸ਼ਾ ਬਣਿਆ ਹੋਇਆ ਸਾਰਾ ਕੁਝ
ਆ ਇੱਕ ਮਿੰਟ, ਆ ਆ ਰਮਨਦੀਪ ਖੜਾ ਨਾ, ਇਹਨਾਂ ਦੀ ਵੈਨ ਵੀ ਉੱਥੇ ਸੀਗੀ,
ਪਤਾ ਇਹਨਾਂ ਨੂੰ ਸਾਰਿਆਂ ਨੂੰ, ਇਕੱਠੇ ਇਕੱਠੇ ਗਏ ਆ, ਸਰਕਾਰ ਹੁੰਦੇ ਗਏ ਆ।
ਵੈਨ ਸੀ ਨਾ, ਉੱਥੋਂ ਡੰਪ ਤੋਂ ਲੈ ਕੇ ਆਏ, ਵੈਨ ਲਈ ਆ। ਜਿੰਨੇ ਬੰਦੇ ਆਪਣੇ ਜਿੰਨੇ ਇੱਕ ਮਿੰਟ, ਜਿੰਨੇ ਬੰਦੇ ਆਪਣੇ ਗ੍ਰਿਫਤਾਰ ਕੀਤੇ ਸੀ, ਕੋਈ ਬੰਦਾ ਇਹ ਕਹੇ ਵੀ ਮੈਂ ਮੈਂ ਐਸਡੀਐਮ ਨੂੰ, ਸਾਰੇ ਐਸਡੀਐਮ ਨੂੰ ਫੋਨ ਕਰਕੇ, ਉੱਥੇ ਐਸਐਸਪੀ ਨੂੰ ਫੋਨ ਕਰਕੇ ਵੀ ਮੇਰੇ ਫਰੀਦਕੋਟ ਦੇ ਬੰਦੇ ਆਹ ਆਹ ਬੰਦੇ ਗ੍ਰਿਫਤਾਰ ਕੀਤੇ ਭਾਈ ਛਡਾਓ, ਜੇ ਜ਼ਮਾਨਤਾਂ ਨਹੀਂ ਕਰਾਈਆਂ ਤਾਂ ਦੱਸੋ।
ਪਤਾ ਗੱਲ ਕੀ, ਅਸੀਂ ਆ ਫਰੀਦਕੋਟ ਦੀ ਕੱਲੀ ਨਾ ਦੇ ਸਕਦੇ, ਇੱਥੇ ਸਾਰੇ ਪੰਜਾਬ ਦੀ ਦੇ ਸਕਦੇ ਆ, ਸਾਰੇ ਪੰਜਾਬ ਦਾ ਮਸਲਾ
ਫਿਰ ਇੱਕ ਹੋਰ ਸਾਹਿਬ ਬੇਨਤੀ ਹੈ ਵੀ ਜਿਹੜਾ ਹੁਣ ਕਾਨੂੰਨ ਇਹ ਕੱਢਦਾ ਹੈ ਵੀ ਧਰਨੇ ਨਹੀਂ ਲਾ ਸਕਦੇ, ਜਿੱਦਣ ਤੁਹਾਡੇ ਕੇਜਰੀਵਾਲ ਨੂੰ ਖੜਾ ਸਣੇ ਤੁਸੀਂ ਸੜਕਾਂ ਰੋਕੀਆਂ ਜਾਂ ਕਿਤੇ ਜਾਂ ਨਹੀਂ ਰੋਕੀਆਂ?
ਹਾਂਜੀ,
ਧਰਨੇ ਲਾਉਣ ਤੋਂ ਤਾਂ ਕੋਈ ਨਹੀਂ ਰੋਕਦਾ
ਨਾ ਰੋਕ, ਜਦੋਂ ਉਹਨੇ ਬਿਆਨ ਦਿੱਤਾ ਹੈ।
ਉਹ ਨਹੀਂ ਯਾਰ,
ਕੋਈ ਕੋਈ ਨਹੀਂ
ਤੁਹਾਡੇ ਮੁਲਾਜ਼ਮ ਹੀ ਕਹਿੰਦੇ ਆ ਵੀ
ਨਹੀਂ ਨਹੀਂ, ਉਹ ਯਾਰ ਮੇਰੇ ਦੇਖੋ ਪ੍ਰਧਾਨ ਜੀ, ਉਹ ਯਾਰ ਉਹ ਦੇਖੋ ਮੇਰੀ ਮੇਰੀ ਉਹ ਯਾਰ ਤੁਸੀਂ ਮੇਰੇ ਉਹ ਨਹੀਂ
ਸਾਡੇ ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਅਸੀਂ ਮਾੜੀ ਜੀ ਗੱਲ ਕਰਦੇ, ਮੁਲਾਜ਼ਮ ਸਾਡੇ ਸੌ ਵਾਰ ਅੱਗੇ ਖੜਦਾ ਨਾਲ
ਨਹੀਂ ਸਰ, ਦੇਖੋ,
ਨਹੀਂ ਨਹੀਂ ਕੋਈ ਕੋਈ ਦੇਖੋ ਗੱਲ ਗੱਲ ਇਹ
ਅਸੀਂ ਕੀ ਦੱਸੋ ਕਿਹੜੀ?
ਉਹਦਾ ਮੌਕੇ ਦੀ ਡਿਮਾਂਡ ਹੁੰਦੀ ਹੈ ਜੀ ਕੋਈ, ਪਰ ਕੋਈ
ਹੈ ਯਾਰ, ਕਾਲੇ ਗੱਲ ਸੁਣੋ।
ਕਾਲੇ ਤੁਸੀਂ ਬਾਈ ਬਣਾ ਕੇ
ਧਰਨੇ
ਦੇਖੋ ਮੈਂ ਮੈਂ ਇੱਕ
ਦਿਓ ਲਿਸਟ
ਤੋਂ ਕੋਈ ਤੁਹਾਨੂੰ ਮਨਾ
ਗੱਲ ਸੁਣੋ,
ਯਾਰ, ਜਿਹੜੀ
ਨਹੀਂ ਕਰਦਾ।
ਹਾਂ
ਮੈਂ ਭਾਵੇਂ ਐਮਐਲਏ ਜਾਂ ਮੈਂ ਕੁਝ ਵੀ ਹਾਂ,
ਸਾਰੀ ਬਣਾ ਕੇ ਦੇ, ਆਪਣੇ ਕਿਹੜੀ ਚੋਰੀ ਹੋਈ ਆ ਲੈ ਕੇ
ਹਾਂ
ਪਰ ਮੈਂ ਤੁਹਾਡੇ ਨਾਲ ਮੇਰਾ ਭਰਾਵਾਂ ਵਾਲਾ ਰਿਸ਼ਤਾ ਹੈ।
ਉਹ ਉਹ ਵੀ ਦਿਓ ਬਣਾ ਕੇ ਦੇ
ਹਾਂਜੀ ਹਾਂਜੀ ਅਸੀਂ ਤਾਂ ਭਰਾਵਾਂ ਵਾਲਾ ਰਸਤਾ ਹੀ।
ਜਿੱਥੇ ਮੈਨੂੰ ਜਿਹੜਾ ਮੈਥੋਂ ਵੱਡਾ ਉਹ ਮੈਨੂੰ ਛੋਟਾ ਭਰਾ ਕਰਕੇ ਕਹਿ ਸਕਦਾ, ਜਿਹੜਾ ਮੈਥੋਂ ਛੋਟਾ ਮੈਨੂੰ ਵੱਡਾ ਭਰਾ ਕੇ।
ਹਾਂ ਹਾਂਜੀ।
ਮੈਂ ਹਰ ਕੰਮ ਲਈ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ, ਚੌਵੀ ਘੰਟੇ ਹਾਜ਼ਰ ਹਾਂ, ਜਦੋਂ ਮਰਜ਼ੀ ਕਹੋ ਮੈਨੂੰ। ਡੱਲੇਵਾਲ ਸਾਹਿਬ ਬਣਾਉਣ, ਘਰੇ ਬਣਾਉਣ, ਮੈਂ ਘਰੇ ਵੀ ਜਾਊਂਗਾ ਯਾਰ।
ਫਿਰ ਇੱਕ ਨੰਬਰ ਹੋਰ ਹੈ, ਤੁਹਾਡੇ ਬਿਆਨ ਸੀ, ਮੈਂ ਐਮਐਲਏ ਬਣਦੇ ਸਾਰ ਫਰੀਦਕੋਟ ਦੀ ਮਿੱਲ ਚਲਾਉਂ ਤੇ ਉਹ ਖੰਜਰ ਬਣੀ
ਹਾਂਜੀ ਲੱਗੀ ਬਾਈ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ, ਇੱਕ ਮਿੰਟ।
ਨਾ ਜੀ, ਗੱਲਾਂ ਗੱਲਾਂ ਚ ਹੋਈ
ਉਹ ਯਾਰ ਸੁਣ ਤਾਂ ਲਓ, ਸੁਣ
ਚਲੋ
ਹਾਂ।
ਲਓ।
ਜਵਾਬ ਜਵਾਬ ਸੁਣ
ਮੈਂ ਐਗਰੀਕਲਚਰ ਕਮੇਟੀ ਕਿਸਾਨ ਜਿਹੜੀ ਕਿਸਾਨਾਂ ਨਾਲ ਸੰਬੰਧਿਤ ਗਿਆਰਾਂ ਮਹਿਕਮੇ, ਮੈਂ ਉਸ ਕਮੇਟੀ ਦਾ ਮੈਂਬਰ ਹਾਂ। ਔਰ ਪੰਜਾਬ ਦੀਆਂ ਇਕੱਲੀ ਫਰੀਦਕੋਟ ਨਹੀਂ, ਸਾਰੀਆਂ ਖੰਡ ਮਿੱਲਾਂ ਨੂੰ ਚਲਾਉਣ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ।
ਹਾਂਜੀ,
ਵਿਧਾਨ ਸਭਾ ਦੇ ਵਿੱਚੋਂ ਜਿਹੜਾ ਰੱਖਿਆ ਆ, ਜ਼ਮੀਨ ਵਿਕਦੀ ਸੀ ਪੁੱਡਾ ਨੂੰ, ਜ਼ਮੀਨ ਵਾਪਸ ਕਰਾਈ ਹੈ ਸਰਕਾਰ ਨੂੰ। ਸਰਕਾਰ ਦੇ ਕੰਮਾਂ ਤੇ ਸਮਾਂ ਲੱਗਦਾ, ਪਰ ਜਿਹੜੀ ਹੈ ਨਹੀਂ ਹੁਣ ਨੂੰ ਪਲਾਟ ਕੱਢਦੇ ਨੇ ਸੀ ਅਗਲਿਆਂ ਨੇ ਤਾਂ
ਉਹ ਪਲਾਟ ਤਾਂ ਜੇ ਕੱਟੇ ਹੀ ਜਾਣੇ ਆ ਤਾਂ।
ਤਿੰਨ ਸਾਲਾਂ 'ਚ ਘਰ ਨਹੀਂ ਪੈਂਦਾ, ਇੱਕ ਘਰ ਕੰਪਲੀਟ ਨਹੀਂ ਹੁੰਦਾ ਤਿੰਨਾਂ ਸਾਲਾਂ 'ਚ।
ਸ਼ੂਗਰ ਮਿੱਲ ਬਣਾ ਕੇ ਦੇਊਂਗਾ, ਤੁਹਾਡੇ ਨਾਲ ਵਾਅਦਾ ਕੀਤਾ।
ਕਾਲੇ ਹੋਏ
ਕੋਈ ਨਹੀਂ ਕਾਲੇ, ਜਦੋਂ ਮਰਜ਼ੀ ਜੇ ਤੂੰ
ਤੇ ਕਾਲੇ ਯਾਰ ਗੱਲ ਕੋਈ
thank you.
ਯਾਰ, ਜਦੋਂ ਮਰਜ਼ੀ ਹੁਕਮ ਕਰੋ।
ਉਹ ਯਾਰ ਜਦੋਂ ਮਰਜ਼ੀ
ਡੱਲੇਵਾਲ ਸਾਹਿਬ ਮੈਨੂੰ ਰਾਤ ਨੂੰ ਬਾਰਾਂ ਵਜੇ ਵੀ ਸੱਦਣਗੇ, ਮੈਂ ਆਉਂਗਾ।
ਯਾਰ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਬਾਰਾਂ ਵਜੇ ਬੁਲਾਓ।